ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਆਪਾਂ ਅੱਜ ਗੱਲ ਕਰਾਂਗੇ Barkat ਵੀਡੀਓ ਬਾਰੇ। ਜਿਵੇਂ ਕਿ ਵਿੱਕੀ ਆਪਣੀ ਸੱਸ ਨੂੰ ਫੋਨ ਲਾਉਂਦਾ ਹੈ ਤੇ ਉਧਰ ਹੀ ਸੋਨੂ ਆਪਣੇ ਬਾਪੂ ਜੀ ਨੂੰ ਫੋਨ ਲਾ ਕੇ ਦੇ ਦਿੰਦਾ ਆਪਣੇ ਮਾਮਾ ਜੀ ਨੂੰ, ਤੇ ਦੋਨਾਂ ਪਾਸੇ ਹੀ ਗੱਲ ਚੱਲ ਰਹੀ ਹੁੰਦੀ ਆ। ਵਿੱਕੀ ਆਪਣੀਆਂ ਸਫਾਈਆਂ ਦੇਣ ਲੱਗ ਪੈਂਦਾ ਹੈ ਤੇ ਆਪਣੀ ਸੱਸ ਨੂੰ ਪੂਰਾ ਚੰਗੀ ਤਰ੍ਹਾਂ ਆਪਣੇ ਵੱਸ ਵਿੱਚ ਕਰ ਲੈਂਦਾ ਹੈ। ਇਹਦਾ ਕਸੂਰ ਪ੍ਰੀਤ ਦਾ, ਕਿਉਂਕਿ ਉਸਨੇ ਆਪਣੀ ਮੰਮੀ ਨੂੰ ਸਾਰੀਆਂ ਗੱਲਾਂ ਉਦੋਂ ਨਹੀਂ ਦੱਸੀਆਂ ਸੀ। ਉਸਦੀ ਨਿਗਾਹ ਵਿੱਚ ਵਿੱਕੀ ਬਹੁਤ ਹੀ ਜ਼ਿਆਦਾ ਚੰਗਾ ਹੈ ਤੇ ਪ੍ਰੀਤ ਦੀ ਮੰਮੀ ਤੇ ਅੱਖਾਂ ਮੀਟ ਕੇ ਵਿੱਕੀ ਦੇ ਉੱਤੇ ਵਿਸ਼ਵਾਸ ਕਰਦੀ ਹੈ। ਜਿਵੇਂ ਕਿ ਉਸਨੇ ਪੈਸੇ ਵੀ ਪ੍ਰੀਤ ਤੋਂ ਚੋਰੀ ਵਿੱਕੀ ਨੂੰ ਦਿੱਤੇ ਆ ਤੇ ਉਹ ਸੋਚਦੀ ਆ ਇਹ ਮੇਰਾ ਜਵਾਈ ਆ ਤੇ ਇਹ ਵਧੀਆ ਤਰੀਕੇ ਨਾਲ ਜ਼ਿੰਦਗੀ ਕੱਟੇ ਤੇ ਖੁੱਲ੍ਹ ਕੇ ਪੈਸੇ ਖਾਣ ਵਰਤਣ। ਤੇ ਵਿੱਕੀ ਆਪਣੀ ਸੱਸ ਨੂੰ ਫੋਨ ਲਾ ਕੇ ਇੰਨਾ ਜ਼ਿਆਦਾ ਭੜਕਾ ਦਿੰਦਾ ਏ ਤੇ ਇਹ ਵੀ ਕਹਿੰਦਾ ਏ ਕਿ ਸੋਨੂ ਹੋਣਾਂ ਨੇ ਪ੍ਰੀਤ ਨੂੰ ਪਿੱਛੇ ਲਾ ਲਿਆ ਏ ਤੇ ਪ੍ਰੀਤ ਹੁਣ ਉਹਨਾਂ ਦੀ ਬੋਲੀ ਬੋਲਦੀ ਆ ਤੇ ਆਪਣੇ ਘਰ ਵਿੱਚ ਕਲੇਸ਼ ਕਰ ਰਹੀ ਆ। ਸੋ ਇੰਨੀਆਂ ਝੂਠੀਆਂ ਸੱਚੀਆਂ ਗੱਲਾਂ ਬਣਾ ਕੇ ਦੱਸ ਦਿੰਦਾ ਏ ਕਿ ਪ੍ਰੀਤ ਦੀ ਮੰਮੀ ਪ੍ਰੀਤ ਦੀਆਂ ਗੱਲਾਂ ਤੇ ਵੀ ਵਿਸ਼ਵਾਸ ਨਹੀਂ ਕਰਦੀ, ਉਹ ਵਿੱਕੀ ਦੀਆਂ ਗੱਲਾਂ ਤੇ ਵਿਸ਼ਵਾਸ ਕਰਦੀ ਆ। ਉਸ ਨੂੰ ਲੱਗਦਾ ਏ ਕਿ ਪ੍ਰੀਤ ਦੀ ਅਜੇ ਮੱਤ ਉੱਥੋਂ ਤੱਕ ਨਹੀਂ ਹੈਗੀ, ਪ੍ਰੀਤ ਅਜੇ ਘੱਟ ਸੋਚਦੀ ਆ, ਕਿਉਂਕਿ ਜਿਵੇਂ ਉਹ ਇੱਥੇ ਵੀ ਆਈ ਸੀ, ਜੇ ਉਸਦੀ ਸੰਦੀਪ ਦੇ ਨਾਲ ਬਣਦੀ ਸੀ ਤੇ ਉਹ ਅੱਗੋਂ ਕਹਿੰਦੀ ਸੀ ਕਿ ਸੰਦੀਪ ਤੈਨੂੰ ਆਪਣੇ ਹੱਥਾਂ ਵਿੱਚ ਲੈ ਰਹੀ ਆ, ਤੇ ਉਸੇ ਤਰੀਕੇ ਨਾਲ ਉਹ ਸੋਚਦੀ ਆ ਕਿ ਸੋਨੂ ਹੋਣੀਂ ਤਾਂ ਵਿੱਕੀ ਤੋਂ ਸੜਦੇ ਨੇ ਤੇ ਉਹ ਪ੍ਰੀਤ ਨੂੰ ਆਪਣੇ ਪਿੱਛੇ ਲਾ ਰਹੇ ਨੇ ਤਾਂ ਜੋ ਵਿੱਕੀ ਦਾ ਘਰ ਖਰਾਬ ਹੋ ਸਕੇ। ਇਸ ਕਰਕੇ ਵਿੱਕੀ ਦੀਆਂ ਸਾਰੀਆਂ ਹੀ ਗੱਲਾਂ ਉੱਤੇ ਪ੍ਰੀਤ ਦੀ ਮੰਮੀ ਵਿਸ਼ਵਾਸ ਕਰ ਲੈਂਦੀ ਆ ਅੱਖਾਂ ਬੰਦ ਕਰਕੇ। ਤੇ ਉਧਰ ਸਾਰੀ ਸਟੋਰੀ ਜਦ ਬਾਪੂ ਜੀ ਫੋਨ ਲਾ ਕੇ ਆਪਣੇ ਸਾਲੇ ਨੂੰ ਦੱਸਦੇ ਨੇ ਤੇ ਉਹ ਵੀ ਕਹਿੰਦੇ ਨੇ ਕਿ ਜੋ ਜੋ ਗੱਲਾਂ ਹੋਈਆਂ ਪ੍ਰੀਤ ਦੇ ਨਾਲ, ਜੋ ਜੋ ਵਿੱਕੀ ਕਰ ਰਿਹਾ ਏ ਤੇ ਕਿੱਦਾਂ ਪੈਸੇ ਖਾ ਰਿਹਾ ਏ, ਤੇ ਉਸਦੇ ਡੈਡੀ ਨੂੰ ਤਾਂ ਪੂਰਾ ਵਿਸ਼ਵਾਸ ਆ ਜਾਂਦਾ ਏ ਕਿ ਜਿਹੜੀਆਂ ਗੱਲਾਂ ਇਹ ਕਹਿ ਰਹੇ ਆ ਉਹ ਸੱਚ ਨੇ। ਪਰ ਉੱਥੇ ਹੀ ਪ੍ਰੀਤ ਦੇ ਡੈਡੀ ਨੇ ਇਹ ਫੈਸਲਾ ਲਿਆ ਏ ਕਿ ਅੱਗੇ ਤਾਂ ਫੈਸਲਾ ਕਰਾਉਣ ਲਈ ਕੰਵਲ ਦੀ ਮੰਮੀ ਗਈ ਸੀ, ਪਰ ਉਹ ਬਹੁਤ ਹੀ ਜ਼ਿਆਦਾ ਗਲਤ ਫੈਸਲਾ ਕਰਕੇ ਆਈ ਤੇ ਸਾਰਾ ਇਲਜ਼ਾਮ ਸੋਨੂ ਹੋਣਾਂ ਦੇ ਉੱਤੇ ਮੜ੍ਹ ਦਿੱਤਾ। ਪਰ ਹੁਣ ਉਹਨਾਂ ਨੇ ਸੋਚਿਆ ਹੈ ਕਿ ਮੈਂ ਜਾਵਾਂਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮੈਂ ਸਾਰਿਆਂ ਦੇ ਸਾਹਮਣੇ ਕਿਵੇਂ ਕਰਾਂਗਾ, ਤੇ ਨਾਲੇ ਗੱਡੀ ਵਾਲੀ ਗੱਲ ਤੇ ਨਾਲੇ ਜੋ ਕੁਝ ਇੱਥੋਂ ਉਹ ਜਾ ਰਿਹਾ ਏ, ਅਲਮਾਰੀ ਬਿਨਾਂ ਦੱਸਣ ਤੋਂ ਗਈ, ਹਰ ਇੱਕ ਗੱਲ ਖੋਲ੍ਹ ਕੇ ਰੱਖ ਦੇਵਾਂਗਾ। ਸੋ ਕੰਵਲ ਦੇ ਡੈਡੀ ਨੇ ਤਾਂ ਪੂਰਾ ਪਲਾਨ ਬਣਾ ਲਿਆ ਏ ਕਿ ਐਤਕੀਂ ਮੈਂ ਇਹਨਾਂ ਦੇ ਭੇਦ ਵੀ ਖੋਲ੍ਹਣੇ ਨੇ। ਤੇ ਗੱਡੀ ਦੇ ਖਰਾਬ ਹੋਣ ਦਾ ਅੱਗੇ ਹੀ ਉਹਨਾਂ ਨੂੰ ਬਹੁਤ ਗੁੱਸਾ ਸੀ। ਉਹ ਤਾਂ ਕੰਵਲ ਭਾਜੀ ਦੇ ਕਹਿਣ ਤੇ ਰੁਕੇ ਹੋਏ ਸੀ, ਨਹੀਂ ਤੇ ਉਹਨਾਂ ਨੇ ਉਹ ਵਿੱਕੀ ਦਾ ਸਾਰਾ ਭੇਦ ਉੱਥੇ ਜਾ ਕੇ ਪਹਿਲਾਂ ਹੀ ਖੋਲ੍ਹ ਦੇਣਾ ਸੀ, ਜਿਹੜੀਆਂ ਗੱਲਾਂ ਅਜੇ ਪ੍ਰੀਤ ਨੂੰ ਬਿਲਕੁਲ ਵੀ ਨਹੀਂ ਪਤਾ। ਸੋ ਜਦ ਇਹ ਸਾਰਾ ਕੁਛ ਕੰਵਲ ਦੇ ਡੈਡੀ ਕੰਵਲ ਨਾਲ ਗੱਲ ਕਰਦੇ ਨੇ ਤੇ ਕੰਵਲ ਨੂੰ ਵੀ ਬੜਾ ਗੁੱਸਾ ਆਉਂਦਾ ਹੈ। ਉਹ ਕਹਿੰਦੇ ਨੇ ਕਿ ਬਹੁਤ ਹੋ ਗਿਆ, ਜੇ ਹੁਣ ਉਹ ਪ੍ਰੀਤ ਨੂੰ ਤੰਗ ਕਰਨਗੇ ਤੇ ਮੈਂ ਵਿੱਕੀ ਨੂੰ ਨਹੀਂ ਬਖਸ਼ਾਂਗਾ, ਕਿਉਂਕਿ ਕੰਵਲ ਭਾਜੀ ਸਿਰਫ ਪ੍ਰੀਤ ਕਰਕੇ ਚੁੱਪ ਸੀ। ਉਹ ਸੋਚਦੇ ਸੀ ਕਿ ਪ੍ਰੀਤ ਸੌਖੀ ਆ, ਖੁਸ਼ ਆ ਆਪਣੇ ਘਰ, ਚਲੋ ਕੋਈ ਗੱਲ ਨਹੀਂ। ਪਰ ਜੇ ਪ੍ਰੀਤ ਹੁਣ ਦੁਖੀ ਹੁੰਦੀ ਆ ਤੇ ਉੱਥੇ ਕੰਵਲ ਭਾਜੀ ਇੱਕ ਵੱਡਾ ਫੈਸਲਾ ਲੈਂਦੇ ਨੇ ਤੇ ਉਹ ਕਹਿੰਦੇ ਨੇ ਕਿ ਪਹਿਲਾਂ ਤਾਂ ਸਾਰਾ ਕੁਝ ਮੈਂ ਪ੍ਰੀਤ ਦੇ ਖੁਸ਼ੀ ਕਰਕੇ ਕਰ ਰਿਹਾ ਸੀ ਕਿ ਚਲੋ ਕੋਈ ਨਹੀਂ, ਮੇਰੀ ਭੈਣ ਖੁਸ਼ ਰਹਿਣੀ ਚਾਹੀਦੀ ਆ, ਵਾਧੇ ਘਾਟੇ ਮੈਂ ਬਰਦਾਸ਼ਤ ਕਰ ਰਿਹਾ ਸੀ, ਪਰ ਹੁਣ ਜਿਹੜਾ ਉਹਨਾਂ ਨੇ ਮੇਰੀ ਭੈਣ ਤੇ ਹੱਥ ਚੱਕਿਆ ਹੈ, ਇਸ ਕਰਕੇ ਵਿੱਕੀ ਨੂੰ ਮੈਂ ਉਹ ਸਬਕ ਸਿਖਾਵਾਂਗਾ ਜਿਹੜਾ ਉਹ ਸਾਰੀ ਜ਼ਿੰਦਗੀ ਯਾਦ ਰੱਖੇਗਾ। ਸੋ ਹੁਣ ਕੰਵਲ ਦੇ ਡੈਡੀ ਤੇ ਕੰਵਲ ਜਾ ਕੇ ਇਹਨਾਂ ਦਾ ਫੈਸਲਾ ਵੀ ਕਰਨਗੇ ਤੇ ਵਿੱਕੀ ਦੀਆਂ ਸਾਰੀਆਂ ਪੋਲਾਂ ਵੀ ਖੋਲਣਗੇ। ਹੁਣ ਦੇਖਾਂਗੇ ਅਗਲੀ ਵੀਡੀਓ ਵਿੱਚ ਕੀ ਹੁੰਦਾ ਹੈ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਜਿਹੜੇ ਜਿਹੜੇ Barkat ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।